ਦੇਖੋ ਜੀ, ਅੱਜ ਦਾ ਮੈਂ ਕਿ ਨਾ, ਮੈਂ ਜਦੋਂ ਅਸੀਂ ਪਿਛਲੀ ਵਾਰ ਦੁਕਾਨਦਾਰਾਂ ਦੀ ਅੱਗੇ ਜੇ ਵਾਧੇ ਤੋੜੇ ਸੀਗੇ, ਹਮੇਸ਼ਾ ਸਾਨੂੰ ਇੱਕ ਮੈਸੇਜ ਲੱਗਿਆ ਕਿ ਸਰ, ਸਾਡੇ ਨਾਲ ਜੋ ਤੁਸੀਂ ਕੀਤਾ ਹੈ, ਤੇ ਸ਼ਾਮ ਨੂੰ ਤੁਸੀਂ ਵੇਖੋ ਕਿ ਗੱਡੀਆਂ ਵਾਲੇ ਮੋਟਰਸਾਈਕਲ ਸੜਕ ਦੇ ਵਿੱਚ ਲਾ ਕੇ ਚੱਲ ਜਾਂਦੇ ਆ। ਅਸਲ ਮੇਨ ਪਰੇਸ਼ਾਨੀ ਉਹ ਹੈ। ਇਸੇ ਸੰਬੰਧੀ ਅੱਜ ਅਸੀਂ ਟਾਈਮ ਕੱਢ ਕੇ ਜ਼ਰੂਰ ਆਏ ਹਾਂ ਲੋਕਾਂ ਦੀ ਜੋ ਸਮੱਸਿਆ ਆ ਰਹੀ ਉਹਦਾ ਹੱਲ ਕੱਢਣ ਲਈ। ਤੇ ਤੁਸੀਂ ਵੀ ਵੇਖਿਆ, ਸਾਰੇ ਪੱਤਰਕਾਰ ਵੀਰਾਂ ਨੇ, ਮੇਰੇ ਨਾਲ ਹੋਰ ਪਬਲਿਕ ਹੈ, ਉਹਨਾਂ ਨੇ ਵੇਖਿਆ ਕਿ ਵਾਕਈ ਜਿਹੜੇ ਮੋਟਰਸਾਈਕਲ ਤੇ ਗੱਡੀਆਂ ਬਿਲਕੁਲ ਵਿਚਕਾਰ ਲੱਗੇ ਹੈ, ਦੁਕਾਨ ਦੇ ਨਾਲ ਜਿਹੜੀ ਜਗ੍ਹਾ ਉਹਨੂੰ ਬਿਲਕੁਲ ਛੱਡ ਦਿੱਤਾ, ਕਿਸੇ ਦਾ ਕੋਈ ਡਰ ਪਰਵਾਹ ਨਹੀਂ। ਤੇ ਹੁਣ ਅੱਜ ਦੀ ਜਿਹੜੀ ਸਾਡੀ ਕਾਰਵਾਈ ਨਹੀਂ ਕਵਾਂਗਾ, ਅੱਜ ਦਾ ਮੇਰਾ ਲੋਕਾਂ ਨਾਲ ਮਿਲਣ ਦਾ ਇੱਕ ਵਿਚਾਰ ਸੀਗਾ, ਮੈਂ ਉਹਨਾਂ ਦੇ ਵਿਚਾਰ ਸੁਣੇ ਤੇ ਜਿਹੜੀਆਂ ਪਬਲਿਕ ਦੀ ਪ੍ਰੋਬਲਮ ਸੀ ਉਹ ਜੈਨੂਅਨਲੀ ਦਿਖੀਆਂ। ਤੇ ਤੁਹਾਡੇ ਮੀਡੀਅਮ ਰਾਹੀਂ ਮੈਂ ਇਹੀ ਕਹਿਣਾ ਚਾਹਾਂਗਾ, ਅੱਜ ਦੀ ਜਿਹੜੀ ਮੇਰੀ ਵਾਕ ਹੈ, ਇੱਕ ਮੈਸੇਜ ਹੈ ਸਾਡੀ ਪਬਲਿਕ ਨੂੰ, ਜਿਹੜੇ ਪਿੰਡਾਂ ਚੋਂ ਸ਼ਹਿਰਾਂ ਚੋਂ ਆਉਂਦੇ ਨੇ, ਤੁਸੀਂ ਦੁਕਾਨਦਾਰਾਂ ਦੀ ਦੁਕਾਨਦਾਰੀ ਵਧਾਉਣ ਲਈ ਉਹਨਾਂ ਦੇ ਨਾਲ ਸਹਿਯੋਗ ਦਿਓ, ਨਾ ਕਿ ਤੁਸੀਂ ਆਪਣੀ ਉਹ ਕਰਕੇ ਚੌਧਰ ਕਰਕੇ ਤੁਸੀਂ ਵਿੱਚ ਲਾ ਕੇ ਮੋਟਰਸਾਈਕਲ, ਇੱਕ ਮੋਟਰਸਾਈਕਲ ਲਾਉਣ ਦੇ ਨਾਲ 50 ਗੱਡੀਆਂ ਰੁਕ ਗਈਆਂ। ਜਿਹਨੇ ਅੱਧੇ ਘੰਟੇ 'ਚ ਸ਼ੋਪਿੰਗ ਕਰਕੇ ਵਾਪਸ ਜਾਣਾ ਸੀ, ਉਹਨੂੰ 3 ਘੰਟੇ ਲੱਗ ਗਏ, ਹਨਾ? ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ। ਅਸੀਂ ਰਲ ਮਿਲ ਕੇ ਇੱਕ ਆਪਣੇ ਜ਼ਿੰਮੇਵਾਰ ਜਿਹੜੇ ਆ ਗੁਰਦਾਸਪੁਰੀਏ ਬਣਨਾ ਹੈ, ਜ਼ਿੰਮੇਵਾਰ ਨਾਗਰਿਕ ਬਣਨਾ ਹੈ ਤੇ ਕਿਸੇ ਤਰ੍ਹਾਂ ਦੇ ਵੀ ਉਹੋ ਜਿਹੀ ਜਿਹੜੀ ਬਿਲਕੁਲ ਇਲੀਗਲ ਜਿਹੜੀ ਪਾਰਕਿੰਗ ਹੈ, ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ, ਸਖਤ ਤੋਂ ਸਖਤ ਕਾਰਵਾਈ।
ਤੇ ਪੁਲਿਸ ਦੀ ਰੈਗੂਲਰ ਇੱਧਰ ਚਾਹੀਦੀ ਹੈ ਰੂਟੀਨ 'ਚ।
ਦੇਖੋ ਜੀ, ਇਹ ਬੀਇੰਗ ਇੱਥੋਂ ਦੇ ਅਫਸਰ ਮੌਜੂਦਾ, ਮੇਰੀ ਜ਼ਿੰਮੇਵਾਰੀ ਬਣਦੀ ਹੈ। ਹੁਣ ਦੁਕਾਨਦਾਰ ਮੈਂ ਬੁਲਾਏ ਸੀਗੇ, ਮੈਂ ਉਹਨਾਂ ਨੂੰ ਇਹੀ ਕਿਹਾ ਕਿ ਤੁਹਾਡੀ ਵੀ ਥੋੜ੍ਹੀ ਜਿਹੀ ਜ਼ਿੰਮੇਵਾਰੀ ਹੈ, ਜੇ ਤੁਹਾਡੀ ਦੁਕਾਨ ਦੇ ਅੱਗੇ ਕੋਈ ਸੜਕ ਦੇ ਵਿੱਚ ਲਾ ਰਿਹਾ, ਤੁਸੀਂ ਉਹਨੂੰ ਮੈਸੇਜ ਦਿਓ, "ਕਾਕਾ ਨਹੀਂ ਜੀ, ਇਹ ਗਲਤ ਹੈ, ਤੂੰ ਅੱਗੇ ਕਰਕੇ ਲਾ," ਹਨਾ? ਤੇ ਇਸ ਕਰਕੇ ਦੁਕਾਨਦਾਰਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਅੱਜ ਦਾ, ਇੱਕ ਸਾਡੀ ਤਾਂ ਜ਼ਿੰਮੇਵਾਰੀ ਬਣਦੀ ਬਣਦੀ ਹੈ, ਹੁਣ ਤੁਹਾਡੀ ਗਾਹਕੀ ਲਈ ਤੁਹਾਡੀ ਵੀ ਜ਼ਿੰਮੇਵਾਰੀ, ਤੁਹਾਡੇ ਕੋਲ ਗਾਹਕ ਆਏ, ਉਹਨੂੰ ਸਮਝਾਓ ਕਿ ਨਹੀਂ ਕਾਕਾ, ਅੰਦਰ ਕਰਕੇ ਲਾ, ਤਾਂ ਕਿ ਹੋਰ ਕੋਈ ਗਾਹਕ ਵੀ ਮੇਰਾ ਨਾਲ ਕਰਕੇ ਖੜਾ ਕਰ ਸਕੇ।
ਤੁਸੀਂ ਤੇ ਲਗਾਤਾਰ ਨਹੀਂ ਆ ਸਕਦੇ, ਟ੍ਰੈਫਿਕ ਪੁਲਿਸ ਨੂੰ ਲਗਾਤਾਰ ਗਸ਼ਤ ਕਰਨੀ ਚਾਹੀਦੀ ਹੈ।
ਦੇਖੋ ਜੀ, ਇਹ ਸਾਡਾ ਲਗਾਤਾਰ ਰਹੇਗਾ। ਅੱਜ ਮੈਂ ਕੀਤੀ ਹੈ, ਮੈਂ ਕੱਲ੍ਹ ਨੂੰ ਫੇਰ ਵਾਕ ਕਰਾਂਗਾ, ਹਨਾ? 2-4 ਦਿਨ ਬਾਅਦ ਦੇਖਣਾ ਕੀ ਫਰਕ ਪਿਆ। ਅਸੀਂ ਰੱਖਾਂਗੇ ਕੰਟੀਨਿਊਸਲੀ, ਟ੍ਰੈਫਿਕ ਪੁਲਿਸ ਮੇਰੇ ਨਾਲ ਹੈ, ਚਲਾਨ ਬੁੱਕਾਂ ਸਾਡੇ ਨਾਲ ਹੈ। ਪਹਿਲੀ ਹੁੰਦੀ ਹੈ ਹਮੇਸ਼ਾ ਸਾਡੀ ਰਿਸਪੌਂਸਿਬਿਲਟੀ ਵੀ ਵਾਰਨਿੰਗ ਦੇਣੀ, ਪਬਲਿਕ ਨੂੰ ਮੈਸੇਜ ਦੇਣਾ, ਉਹ ਅਸੀਂ ਅੱਜ ਦੇ ਦਿੱਤਾ ਹੈ। ਨੈਕਸਟ ਟਾਈਮ ਅਸੀਂ ਪ੍ਰੋਪਰ ਪੂਰੀ ਕਾਰਵਾਈ ਕਰਾਂਗੇ। ਕੋਈ ਵੀ ਗੱਡੀ ਗਲਤ ਲੱਗੀ, ਕੋਈ ਮੋਟਰਸਾਈਕਲ ਲੱਗਿਆ, ਉਹਨੂੰ ਬਿਲਕੁਲ ਨਹੀਂ ਬਰਖਾਸਤ। ਇਹ ਗੱਲ ਮੈਨੂੰ ਪਹਿਲਾਂ ਮੀਡੀਆ ਰਾਹੀਂ ਤੁਹਾਡੇ ਮਾਧਿਅਮ ਪ੍ਰੈਸ ਵੀਰਾਂ ਨੇ ਵੀ ਦੱਸੀ ਸੀਗੀ ਕਿ ਦੁਕਾਨਦਾਰ 100 ਰੁਪਇਆ ਲੈ ਲੈਂਦੇ ਆ ਤੇ ਕਹਿੰਦੇ ਮੇਰੇ ਅੱਗੇ ਲਾ ਲਾ। ਹੁਣ ਪਿੱਛੇ ਇੱਕ ਰੇਹੜੀ ਵਾਲਾ ਸੀਗਾ, ਪ੍ਰੈਸ ਮੇਰੀ ਨਾਲ ਸੀਗੀ, ਮੈਂ ਉਹਨੂੰ ਪੁੱਛਿਆ ਕਿ ਦੱਸ ਬਈ, ਮੀਡੀਆ ਸਾਰਾ ਇੱਥੇ ਹੈ ਕਿ ਦੁਕਾਨਦਾਰ ਨੇ ਪੈਸੇ ਲਏ ਤੇਰੇ ਕੋਲ, ਹਨਾ? ਉਹਨੇ ਮਨਾ ਕਰਤਾ ਕਿ ਨਹੀਂ ਲਏ। ਤੇ ਮੈਂ ਦੂਜਾ ਵੇਖਿਆ, ਉਹਨੇ ਲਾਈਨ ਦੇ ਪਿੱਛੇ ਲਾਈ ਦੀ। ਹੁਣ ਦੇਖੋ, ਜੇ ਕੋਈ ਲਾਈਨ ਦੇ ਪਿੱਛੇ ਰੋਜ਼ਗਾਰ ਕਮਾਉਣ ਲਈ ਕਰ ਰਿਹਾ ਹੈ, ਮੈਂ ਕਿਸੇ ਦਾ ਰੋਜ਼ਗਾਰ ਨਹੀਂ ਮਾਰਨਾ। ਅਸੀਂ ਰੋਜ਼ਗਾਰ ਵਧਾਉਣ ਲਈ ਕੰਮ ਕਰਨੇ ਆ, ਨਾ ਕਿ ਘਟਾਉਣ ਲਈ। ਦੂਸਰੀ ਗੱਲ, ਮੈਂ ਦੁਕਾਨਦਾਰਾਂ ਨੂੰ ਸਖਤ ਮੈਂ ਇੱਕ ਕਵਾਂਗਾ ਕਿ ਅਪੀਲ ਹੈ ਕਿ ਕਿਸੇ ਵੀ ਰੇਹੜੀ ਕੋਲੋਂ 100, 50, 200 ਅਗਰ ਸਾਨੂੰ ਕਿਤੇ ਪ੍ਰੂਫ ਆ ਗਿਆ, ਹਨਾ, ਡਾਕੂਮੈਂਟਰੀ ਪ੍ਰੂਫ ਆ ਗਿਆ ਜਾਂ ਲਿਖਤੀ ਚ ਪ੍ਰੂਫ ਆ ਗਿਆ ਜਾਂ ਹੋਰ ਸਬੂਤ ਆ ਗਿਆ, ਫਿਰ ਦੁਕਾਨਦਾਰ ਨੂੰ ਅਸੀਂ ਛੱਡਾਂਗੇ। ਪਿਛਲੇ ਸਾਲਾਂ ਦੇ ਜਿੰਨੀਆਂ ਵੀ ਰੇਹੜੀ ਲੱਗੀਆਂ, ਅਸੀਂ ਔਰ ਵਿਆਜ ਸਮੇਤ ਜਿਹੜੀ ਹੈ ਉਹ ਸਾਰੀ ਉਹਦੇ ਕੋਲ ਵਸੂਲੀ ਕਰਾਂਗੇ।
ਜ਼ਿਆਦਾਤਰ ਬਾਜ਼ਾਰਾਂ 'ਚ ਵਾਈਟ ਲਾਈਨ ਔਰ ਯੈਲੋ ਲਾਈਨ ਨਹੀਂ ਲੱਗੀਆਂ, ਉਹਦੇ ਲਈ ਐਡਮਿਨਿਸਟ੍ਰੇਸ਼ਨ
ਦੇਖੋ ਜੀ, ਮੈਂ ਹੁਣ ਜਿਸ ਨਾਲ ਨਾਲ ਆ ਰਿਹਾ, ਯੈਲੋ ਲਾਈਟ ਲੱਗੀ ਹੋਈ ਸੀਗੀ, ਮੈਂ ਤਾਂ ਹੀ ਕਹਿ ਰਿਹਾ। ਜਿੱਥੇ ਜਿੱਥੇ ਨਹੀਂ ਲੱਗੀ, ਮੈਂ ਈਓ ਨੂੰ ਪਹਿਲਾਂ ਵੀ ਕਿਹਾ ਤੇ ਹੁਣ ਉਹ ਵੀ ਅਸੀਂ ਕਰ ਰਹੇ ਹਾਂ।
ਚਲੋ ਲਾਇਬ੍ਰੇਰੀ ਰੋਡ ਵਾਲੀ ਸਾਈਡ ਤੇ ਚਲੋ, ਕਿਤੇ ਨਹੀਂ ਲੱਗੀ।
ਬਿਲਕੁਲ ਠੀਕ ਹੈ, ਅੱਜ ਤੁਸੀਂ ਦੱਸਿਆ, ਇਹ ਵੀ ਵਿਦਇਨ ਕਮਿੰਗ ਡੇਜ਼ ਅਸੀਂ ਯੈਲੋ ਲਾਈਟ ਪ੍ਰੋਪਰ ਲਵਾਵਾਂਗੇ। ਜਿਸ ਤਰ੍ਹਾਂ ਤੁਸੀਂ ਕਿਹਾ ਰਸ਼ ਵਾਲਾ ਏਰੀਆ, ਹੁਣ ਰਸ਼ ਵਾਲਾ ਏਰੀਆ ਮੈਂ ਚੱਲ ਕੇ ਵੇਖਾਂਗਾ, ਵੇਖ ਕੇ ਜਿੱਥੇ ਜਿੱਥੇ ਕੋਈ ਮੁਸ਼ਕਲ ਲੱਗੀ ਹੈ ਜਾਂ ਕੋਈ ਇਨਕਰੋਚਮੈਂਟ ਹਟਾਣੀ ਹੈ, ਉਹ ਹਟਾਈ ਜਾਏਗੀ। ਜੇ ਕੋਈ ਗੱਡੀਆਂ ਲੱਗ ਰਹੀਆਂ ਸਾਹਮਣੇ ਦੁਕਾਨਦਾਰ ਨੂੰ ਹਦਾਇਤ ਕਰ ਦਿੱਤੀ ਜਾਵੇਗੀ। ਜੇ ਰੇਹੜੀਆਂ ਵਾਲਿਆਂ ਨੇ ਨਾਜਾਇਜ਼ ਤੌਰ ਤੇ ਲਾਈ ਹੈ, ਉਹ ਵੀ ਹਟਾਈਆਂ ਜਾਣ।